ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ ਨਾ, ਜ਼ਿਆਦਾਤਰ ਉਹਦੇ 'ਚ ਵਿਗਾੜ ਕਿਉਂ ਪਿਆ? ਸਭ ਤੋਂ ਵੱਡੀ ਚੀਜ਼ ਆ ਸੰਸਕਾਰ। ਅੱਧੇ ਆਪਣੇ ਲੋਕਾਂ ਨੂੰ ਤਾਂ ਇਹੀ ਨਹੀਂ ਪਤਾ ਵੀ ਸੰਸਕਾਰ ਹੁੰਦੇ ਕੀ ਨੇ। ਸੰਸਕਾਰਾਂ ਦਾ ਮਤਲਬ ਮੇਰੇ ਹਿਸਾਬ ਨਾਲ ਤਾਂ ਇਹ ਹੁੰਦਾ ਹੈ ਵੀ ਜਦੋਂ ਆਪਾਂ ਪਰਿਵਾਰ ਦੇ ਵਿੱਚ, ਚਾਹੇ ਉਹ ਜੁਆਇੰਟ ਫੈਮਿਲੀ ਆ, ਚਾਹੇ ਉਹ ਸਿੰਗਲ ਫੈਮਿਲੀ ਆ, ਕੋਈ ਵੀ ਚੀਜ਼ ਬਣ ਗਈ ਜਾਂ ਆਪਾਂ ਖਾਣ ਪੀਣ ਵਾਸਤੇ ਕੋਈ ਵੀ ਚੀਜ਼ ਬਣਾ ਲਈ, ਉਹਦੇ ਮਾਂ-ਬਾਪ ਦਾ ਫਰਜ਼ ਇਹ ਬਣਦਾ, ਪਹਿਲਾਂ ਜਵਾਕ ਨੂੰ ਜੋ ਚੀਜ਼ ਪਾ ਕੇ ਫੜਾਤੀ, ਉਹਨੂੰ ਕਹੇ, "ਪੁੱਤ, ਪਹਿਲਾਂ ਜਾ ਕੇ ਤੇਰੇ ਦਾਦੇ ਨੂੰ ਫੜਾ ਕੇ ਆ ਜਾਂ ਤੇਰੀ ਦਾਦੀ ਨੂੰ ਫੜਾ ਕੇ ਆ।" ਉਹ ਹੁੰਦੇ ਨੇ ਸੰਸਕਾਰ, ਸਭ ਤੋਂ ਜਿਹੜੀ ਮੇਨ ਚੀਜ਼ ਆ ਪਰਿਵਾਰਾਂ ਦੇ ਵਿੱਚ। ਪਰਿਵਾਰ ਖਰਾਬ ਇਹ ਇਦਾਂ ਹੋਏ ਨੇਗੇ। ਅੱਜ ਕੱਲ੍ਹ ਮੁੰਡੇ ਆ, ਚਾਹੇ ਵਿੱਚ ਕੁੜੀਆਂ ਵੀ ਨੇ, ਉਹ ਜੇ ਕੋਈ ਬਜ਼ੁਰਗ ਨੇ ਕੋਈ ਚੀਜ਼ ਮੰਗ ਵੀ ਲਈ, ਉਹ ਪਹਿਲਾਂ ਜਵਾਕ ਨੂੰ ਦੇਣਗੇ ਵੀ ਲੈ ਪੁੱਤ ਤੂੰ ਖਾ ਲੈ, ਕਿਤੇ ਨਹੀਂ ਮਰਦੀ ਇਹ। ਉਹ ਜਵਾਕ ਦੇ ਦਿਮਾਗ ਵਿੱਚ ਉਹੀ ਚੀਜ਼ਾਂ ਪੈਂਦੀਆਂ ਨੇ। ਜੇ ਆਪਾਂ ਜਵਾਕ ਨੂੰ ਨਾ ਚੱਜ ਦੇ ਸੰਸਕਾਰ ਦੇਵਾਂਗੇ ਵੀ ਪੁੱਤ ਜਾ ਪਹਿਲਾਂ ਦਾਦਾ ਦਾਦੀ ਨੂੰ ਦੇ ਕੇ ਆ, ਆਪਾਂ ਬਾਅਦ ਚ ਖਾਵਾਂਗੇ, ਵੀ ਆਪਾਂ ਉਹਨਾਂ ਦੇ ਦਿੱਤੇ ਹੀ ਖਾ ਰਹੇ ਹਾਂ ਸਾਰਾ ਕੁਛ। ਉਹਦੇ ਦਿਮਾਗ 'ਚ ਇਹ ਖਾਨੇ ਗੱਲ ਪਾਓ ਪਹਿਲਾਂ ਤਾਂ ਵੀ ਪੁੱਤ ਉਹਨਾਂ ਨੇ ਕਮਾਈਆਂ ਕਰੀਆਂ ਤਾਂ ਆਪਾਂ ਉਰੇ ਤੱਕ ਪਹੁੰਚੇ ਆਂ। ਸਭ ਤੋਂ ਵੱਡਾ ਜਿਹੜਾ ਮੇਰੇ ਹਿਸਾਬ ਨਾਲ ਜਿਹੜੇ ਸੰਸਕਾਰ ਨੇ ਪਰਿਵਾਰ ਦੇ ਵਿੱਚ, ਜੇ ਆਪਾਂ ਬੱਚੇ ਦੇ ਦਿਮਾਗ 'ਚ ਇਹ ਚੀਜ਼ਾਂ ਬਿਠਾ ਰਹੇ ਹਾਂ ਵੀ ਇਹ ਤਾਂ ਭੌਂਕੀ ਜਾਂਦਾ ਹੈ, ਇਹ ਬੁੜਾ ਫਲਾਣਾ ਜਾਂ ਬੁੜੀ ਹੈ, ਉਹ ਬੱਚੇ ਦੇ ਦਿਮਾਗ ਦੇ ਵਿੱਚ ਉਹ ਚੀਜ਼ਾਂ ਟ੍ਰਿਗਰ ਕਰੀ ਜਾਂਦੇ ਨੇ। ਬੱਚਾ ਫਿਰ ਉਹ ਆਪੇ ਬਜ਼ੁਰਗਾਂ ਤੋਂ ਦੂਰ ਰਹੂਗਾ, ਉਹਨੇ ਆਪੇ ਨਹੀਂ ਸੇਵਾ ਕਰਨੀ। ਇਹ ਵੀ ਚੀਜ਼ ਯਾਦ ਰੱਖਿਓ, ਜੇ ਅੱਜ ਤੁਸੀਂ ਉਹ ਤੋਂ ਦਾਦਾ ਦਾਦੀ ਦੀ ਸੇਵਾ ਨਹੀਂ ਕਰਾ ਸਕਦੇ, ਰੋਟੀ ਉਹ ਤੁਹਾਨੂੰ ਵੀ ਨਹੀਂ ਦਿੰਦਾ ਕੱਲ੍ਹ ਨੂੰ। ਜਦੋਂ ਉਹਦਾ ਆਪਣਾ ਟਾਈਮ ਆਊਗਾ ਨਾ, ਉਹਦੇ ਬੱਚੇ ਹੋਣਗੇ, ਤੁਹਾਡੇ ਹਾਲਾਤ ਵੀ ਉਹੀ ਹੋਣਗੇ ਜੋ ਅੱਜ ਤੁਹਾਡੇ ਬਜ਼ੁਰਗਾਂ ਦੇ ਨੇ। ਸੰਸਕਾਰ ਉਹਨੂੰ ਉਹ ਦਵੋ ਵੀ ਪੁੱਤ ਤੈਂ ਤੇਰੇ ਦਾਦਾ ਦਾਦੀ ਨੇ ਇਹ, ਤੈਂ ਇਹਨਾਂ ਦੀ ਸੇਵਾ ਕਰਨੀ ਆ। ਸਭ ਤੋਂ ਪਹਿਲਾਂ ਕੋਈ ਵੀ ਚੀਜ਼ ਚਾਹੇ ਬਾਹਰੋਂ ਆ ਗਈ, ਚਾਹੇ ਆਪਾਂ ਘਰੇ ਬਣਾ ਲਈ, ਤੂੰ ਪੁੱਤ ਪਹਿਲਾਂ ਇਹਨਾਂ ਨੂੰ ਦੇ, ਆਪਾਂ ਬਾਅਦ ਚ ਖਾਵਾਂਗੇ। ਪਰਿਵਾਰ ਦੇ ਵਿੱਚ ਇਹ ਚੀਜ਼ਾਂ ਜਦੋਂ ਚੱਲਦੀਆਂ ਨੇਗੀਆਂ, ਬੱਚੇ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਆਪੇ ਬੈਠਦੀਆਂ ਨੇਗੀਆਂ ਵੀ ਮੇਰੇ ਬਜ਼ੁਰਗ ਨੂੰ ਮੈਂ ਚੀਜ਼ ਪਹਿਲਾਂ ਦੇਣੀ ਆ, ਮੈਂ ਬਾਅਦ ਚ ਖਾਣੀ ਆ। ਚਾਹੇ ਆਪਣੇ ਕੌਲੀ 'ਚ ਚਾਰ ਚਮਚੇ ਨੇ, ਉਹਦੇ ਖਾਨੇ ਇਹ ਗੱਲ ਪਾਓ, ਪੁੱਤ ਪਹਿਲਾਂ ਦੋ ਚਮਚੇ ਤੇਰੇ ਦਾਦਾ ਦਾਦੀ ਨੂੰ ਦੇ ਕੇ ਆ, ਜਿਹੜਾ ਬਚੂਗਾ ਆਪਾਂ ਬਾਅਦ ਚੋਂ ਖਾਵਾਂਗੇ। ਉਹਨੂੰ ਆਪੇ ਪਤਾ ਲੱਗੂਗਾ ਵੀ ਮੇਰਾ ਫਰਜ਼ ਕੀ ਆ।